ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨੀ ਹੈ ਤੇ ਇਸ ਵੀਡੀਓ ਦੇ ਵਿਸ਼ੇ ਨੂੰ ਸਮਝਾਉਣ ਦੇ ਲਈ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ। ਤਾਂ ਆਓ ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਇੱਕ ਸਮੇਂ ਦੀ ਗੱਲ ਹੈ ਕਿ ਦੋ ਬਹੁਤ ਪਿਆਰੇ ਦੋਸਤ ਸਨ, ਪੱਕੇ ਦੋਸਤ ਸਨ। ਦੋਵਾਂ ਨੇ ਸੋਚਿਆ ਕਿ ਆਪਾਂ ਇਕੱਠੇ ਹੀ ਘਰ ਬਣਾ ਲੈਂਦੇ ਹਾਂ। ਇੱਕ ਸਿੱਖ ਕਮਿਊਨਿਟੀ ਦੇ ਨਾਲ ਸੰਬੰਧ ਰੱਖਦਾ ਸੀ ਤੇ ਇੱਕ ਕਿਸੇ ਹੋਰ ਧਰਮ ਦਾ ਸੀ। ਉਹ ਜਿਹੜਾ ਹੋਰ ਧਰਮ ਦਾ ਸੀ, ਉਹ ਸਿੱਖ ਨੂੰ ਆ ਕੇ ਕਹਿੰਦਾ ਕਿ ਭਾਈ ਆਪਾਂ ਸਲਾਹ ਲੈ ਲਈਏ ਘਰ ਬਣਾਉਣ ਤੋਂ ਪਹਿਲਾਂ। ਉਹ ਕਹਿੰਦਾ ਬਿਲਕੁਲ ਸਲਾਹ ਲਵਾਂਗੇ, ਆਪਾਂ ਨਕਸ਼ੇ ਵਾਲੇ ਕੋਲੇ ਚੱਲਾਂਗੇ, ਦੋ ਚਾਰ ਮਿਸਤਰੀਆਂ ਨਾਲ ਗੱਲਬਾਤ ਕਰਾਂਗੇ। ਤੇ ਉਹ ਜਿਹੜਾ ਦੂਜੇ ਧਰਮ ਦਾ ਦੋਸਤ ਸੀ, ਉਹ ਕਹਿੰਦਾ ਨਹੀਂ, ਆਪਾਂ ਕਿਸੇ ਨਾ ਬਾਬੇ ਨੂੰ ਮਿਲਦੇ ਆਂ, ਕਿਸੇ pandit ਨੂੰ ਮਿਲਦੇ ਆਂ, ਆਪਾਂ ਉਸ ਤੋਂ ਨਕਸ਼ਾ ਤਿਆਰ ਕਰਾਉਣ ਤੋਂ ਪਹਿਲਾਂ ਪੁੱਛਦੇ ਆਂ ਕਿ ਕਿਹੜੀ ਚੀਜ਼ ਕਿੱਥੇ ਹੋਣੀ ਚਾਹੀਦੀ ਹੈ। ਸਿੱਖ ਕਹਿੰਦਾ ਵੀ ਮੈਂ ਇਹਨਾਂ ਗੱਲਾਂ ਦੇ ਵਿੱਚ ਭੋਰਾ ਵੀ ਭਰੋਸਾ ਨਹੀਂ ਰੱਖਦਾ, ਪਰ ਮੈਂ ਤੇਰੇ ਦੀਨ ਨੂੰ, ਤੇਰੀ ਆਸਥਾ ਨੂੰ ਕੋਈ ਸੱਟ ਨਹੀਂ ਲਾਉਣਾ ਚਾਹੁੰਦਾ। ਮੈਂ ਤੇਰੇ ਨਾਲ ਚੱਲਾਂਗਾ ਜ਼ਰੂਰ, ਤੂੰ ਆਪਣਾ ਜਿਹੜਾ ਕੰਮ ਹੈ ਉਹ ਕਰਵਾ ਲਈਂ, ਮੈਂ ਆਪਣੇ ਤਰੀਕੇ ਨਾਲ ਚੱਲਾਂਗਾ। ਉਹ ਕਹਿੰਦਾ ਠੀਕ ਹੈ। ਉਹ ਜਿਹੜਾ ਦੂਜਾ ਦੋਸਤ ਸੀ, ਉਹ ਕਿਸੇ ਸੰਤ ਮਹਾਂਪੁਰਸ਼ ਕੋਲੇ ਜਾਂ ਕਿਸੇ pandit ਕੋਲ ਗਿਆ। ਉਸਨੇ ਦੱਸ ਦਿੱਤਾ ਕਿ ਭਾਈ ਤੂੰ ਇਸ ਤਰ੍ਹਾਂ ਕਰੀਂ, ਚੜ੍ਹਦੇ ਵੱਲ ਨੂੰ ਤੇਰੇ ਘਰ ਦਾ ਮੂੰਹ ਹੋਣਾ ਚਾਹੀਦਾ ਹੈ, ਮੁੱਖ ਦਰਵਾਜ਼ਾ ਇੰਨਾ ਚੌੜਾ ਤੇ ਇੰਨਾ ਉੱਚਾ ਹੋਣਾ ਚਾਹੀਦਾ ਹੈ, ਫਲਾਣੀ ਥਾਂ ਤੇ ਤੇਰਾ ਬਾਥਰੂਮ ਹੋਣਾ ਚਾਹੀਦਾ ਹੈ ਤੇ ਫਲਾਣੀ ਥਾਂ ਤੇ ਤੇਰਾ ਬੈੱਡਰੂਮ ਹੋਣਾ ਚਾਹੀਦਾ ਹੈ, ਉਹਦੇ ਵਿੱਚ ਆਹ ਰੰਗ ਕਰਵਾ ਲਈਂ, ਕਿਚਨ ਦਾ ਮੂੰਹ ਇਸ ਦਿਸ਼ਾ ਨੂੰ ਕਰੀਂ, ਉਹਦੇ ਵਿੱਚ ਆਹ ਰੰਗ ਕਰੀਂ। ਕਰ ਕਰਾ ਕੇ ਉਸਨੇ ਇੱਕ ਲੰਮਾ ਚੌੜਾ ਚਿੱਠਾ ਲਿਖ ਦਿੱਤਾ। ਇਹ ਚਿੱਠਾ ਲੈ ਕੇ ਉਹ ਦੋਵੇਂ ਆਰਕੀਟੈਕਚਰ ਕੋਲੇ ਚਲੇ ਗਏ। ਇੱਕ ਨੇ ਆਪਣੇ ਤਰੀਕੇ ਨਾਲ ਤਿਆਰ ਕਰਵਾ ਲਿਆ ਤੇ ਇੱਕ ਨੇ ਆਪਣੇ ਨਾਲ। ਹੁਣ ਐਫ ਡੀ ਨਾਲ ਥਾਂ ਜਿਹੜਾ ਸੀ ਉਹਨਾਂ ਦਾ ਪਲਾਟ ਇਕੱਠਾ ਲਿਆ ਹੋਇਆ ਸੀ। ਜਿਹੜਾ ਦੂਜਾ ਵੀਰ ਸੀ ਉਹਨੇ ਚੜ੍ਹਦੇ ਵੱਲ ਨੂੰ ਮੂੰਹ ਕਰਵਾ ਲਿਆ ਤੇ ਉਹ ਪਲਾਟ ਰੱਖ ਲਿਆ, ਤੇ ਜਿਹੜਾ ਸਿੱਖ ਵੀਰ ਸੀ ਉਹਨੇ ਲਹਿੰਦੇ ਵੱਲ ਨੂੰ ਕਰ ਲਿਆ, ਕਿਉਂਕਿ ਪਿੱਠ ਲੱਗਦੀ ਸੀ ਪਲਾਟਾਂ ਦੀ ਇੱਕ ਦੂਜੇ ਦੇ ਨਾਲ, ਕਿਉਂਕਿ ਸਿੱਖ ਨੂੰ ਕੋਈ ਦਿੱਕਤ ਨਹੀਂ ਸੀ, ਕੋਈ ਆਪੱਤੀ ਨਹੀਂ ਸੀ। ਉਸ ਦੇ pandit ਨੇ ਸਿੱਖ ਵੀਰ ਨੂੰ ਵੀ ਕਿਹਾ ਸੀ ਵੀ ਜੇ ਤੂੰ ਇਹ ਚੀਜ਼ਾਂ ਨਹੀਂ ਮੰਨੇਗਾ ਤਾਂ ਤੇਰਾ ਨੁਕਸਾਨ ਹੋ ਜਾਵੇਗਾ, ਤੇਰਾ ਬਿਜ਼ਨਸ ਡਾਊਨ ਹੋ ਜਾਵੇਗਾ, ਰੋਗ ਕਸ਼ਟ ਆ ਕੇ ਤੇਰੇ ਘਰ ਦੇ ਉੱਤੇ ਹਮਲਾ ਕਰ ਦੇਣਗੇ।
ਬਰਕਤ ਦੀ ਕਮੀ ਰਹਿਣ ਲੱਗੇਗੀ। ਪਰ ਉਸਨੇ ਇੱਕੋ ਗੱਲ ਨਹੀਂ ਸੁਣੀ। ਉਹ ਕਹਿੰਦੇ, ਕੋਈ ਗੱਲ ਨਹੀਂ, ਮੈਨੂੰ ਇਹਨਾਂ ਚੀਜ਼ਾਂ ਦੇ ਨਾਲ ਭਾਈ ਫਰਕ ਨਹੀਂ ਪੈਂਦਾ, ਤੁਸੀਂ ਜਿਸ ਦੀ ਆਸਥਾ ਹੈ ਉਸ ਨੂੰ ਇਹ ਗੱਲ ਦੱਸੋ, ਮੇਰੀ ਆਸਥਾ ਹੀ ਨਹੀਂ। ਜਦੋਂ ਤੇ ਥੋੜਾ ਸਮਾਂ ਪੈ ਕੇ ਸੱਚ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਸਿੱਖ ਦਾ ਜਿਹੜਾ ਕਾਰੋਬਾਰ ਡਾਊਨ ਹੋਣ ਲੱਗ ਪੈਂਦਾ ਹੈ, ਉਸ ਦੇ ਘਰ ਵਿੱਚੋਂ ਬਰਕਤ ਜਾਣ ਲੱਗਦੀ ਹੈ, ਦੁੱਖ ਰੋਗ ਆਮ ਰਹਿਣ ਲੱਗਦਾ ਹੈ। ਉਹ ਥੋੜਾ ਸਮਾਂ ਸੋਚਦਾ ਤੇ ਉਸ ਤੋਂ ਬਾਅਦ ਉਹ ਸੱਚ ਵਿੱਚ ਦੋ ਚਿੱਤੀ ਵਿੱਚ ਪੈਣ ਲੱਗਦਾ ਕਿ ਮੇਰੇ ਦੋਸਤ ਨੇ ਤਾਂ ਬਿਲਕੁਲ ਜਿਸ ਤਰ੍ਹਾਂ ਉਸ ਨੂੰ pandit ਨੇ, ਉਸ ਮਹਾਂਪੁਰਸ਼ ਨੇ ਦੱਸਿਆ ਸੀ, ਉਸ ਨੇ ਉਸੇ ਤਰੀਕੇ ਦੇ ਨਾਲ ਘਰ ਬਣਾ ਲਿਆ ਤੇ ਉਹ ਤਾਂ ਚੜ੍ਹਾਈ ਕਰ ਰਿਹਾ ਹੈ, ਤਰੱਕੀ ਕਰ ਰਿਹਾ ਹੈ ਤੇ ਮੇਰਾ ਕੰਮ ਡਾਊਨ ਹੋ ਰਿਹਾ ਹੈ। ਉਹਦੇ ਮਨ ਵਿੱਚ ਦੋ ਚਿੱਤੀਆਂ ਆਉਣ ਲੱਗੀਆਂ। ਥੋੜੇ ਸਮੇਂ ਬਾਅਦ ਉਹ ਕਿਸੇ ਗੁਰੂ ਘਰ ਦੇ ਸੇਵਾਦਾਰ ਨੂੰ ਮਿਲਿਆ। ਉਸ ਨੂੰ ਜਾ ਕੇ ਉਸਨੇ ਸਾਰੀ ਸਮੱਸਿਆ ਦੱਸੀ। ਸੇਵਾਦਾਰ ਨੇ ਸਭ ਤੋਂ ਪਹਿਲਾਂ ਸਵਾਲ ਤੇ ਇਹ ਕੀਤਾ ਕਿ ਭਾਈ ਤੂੰ ਨਿਤਨੇਮ ਕਰਦਾ ਹੈ? ਉਹ ਕਹਿੰਦਾ ਕਿ ਨਹੀਂ ਜੀ, ਮੇਰੇ ਕੋਲ ਤਾਂ ਸਮਾਂ ਹੀ ਨਹੀਂ ਹੁੰਦਾ, ਮੈਂ ਨਿਤਨੇਮ ਨਹੀਂ ਕਰਦਾ। ਦੂਜਾ ਸਵਾਲ ਉਹਨਾਂ ਨੇ ਇਹ ਕੀਤਾ ਕਿ guruduwarasahib ਤੋਂ ਕਿੰਨੇ ਸਮੇਂ ਬਾਅਦ ਆਇਆ ਹੈ? ਉਹ ਕਹਿੰਦਾ ਕਿ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਮੈਂ ਦੋ ਤਿੰਨ ਸਾਲ ਪਹਿਲਾਂ ਇੱਕ ਗੁਰਪੁਰਬ ਤੇ ਆਇਆ ਸਾਂ, ਉਸ ਤੋਂ ਬਾਅਦ ਮੈਥੋਂ ਆਇਆ ਨਹੀਂ ਗਿਆ, ਜਾਂ ਮੈਂ ਪਿੱਛੇ ਜੇ ਕਿਸੇ ਦੋਸਤ ਮਿੱਤਰ ਦੇ ਪਿਤਾ ਦੇ ਭੋਗ ਤੇ ਆਇਆ ਸੀ ਤੇ ਉਹ ਵੀ ਮੈਂ ਸਿਰਫ ਮੱਥਾ ਟੇਕ ਕੇ ਚਲਿਆ ਗਿਆ ਸੀ, ਮੈਂ ਆਪਣੀ ਸ਼ਰਧਾ ਆਸਥਾ ਦੇ ਲਈ ਨਹੀਂ ਸੀ ਆ ਸਕਿਆ। ਕਾਫੀ ਸਮਾਂ ਹੋ ਗਿਆ, ਇੱਥੇ ਆਇਆ ਹੀ ਨਹੀਂ ਜਾਂਦਾ। ਨਾਲ ਹੀ ਉਸਨੇ ਸਾਰੀ ਵਾਰਤਾ ਦੱਸ ਦਿੱਤੀ ਕਿ ਮੈਂ ਆਹ ਗਲਤੀ ਕਰ ਬੈਠਾ ਹਾਂ ਘਰ ਬਣਾਉਣ ਦੇ ਵਿੱਚ। ਤਾਂ ਉਹ ਸੇਵਾਦਾਰ ਕਹਿੰਦਾ ਕਿ ਦੇਖ ਭਾਈ, ਤੇਰੇ ਘਰ ਦਾ ਮੂੰਹ ਨਹੀਂ ਪੱਛਮ ਵੱਲ ਨੂੰ ਹੋਇਆ, ਤੇਰਾ ਮੂੰਹ ਪੱਛਮ ਵੱਲ ਨੂੰ ਹੋਇਆ ਹੈ। ਤੇਰੇ ਘਰ ਨੂੰ ਤੂੰ ਜਿਹੜਾ ਕਹਿੰਦਾ ਹੈ ਨਾ ਕਿ ਤੇਰਾ ਸ਼ੇਰ ਮੁਖਾ ਨਹੀਂ ਤੇ ਬਾਰੀਆਂ ਬੂਹੇ ਗਲਤ ਨੇ, ਇਸ ਤਰ੍ਹਾਂ ਕੁਝ ਨਹੀਂ। ਤੂੰ ਸਤਿਗੁਰ ਤੋਂ ਬੇਮੁਖ ਹੋਇਆ ਹੈ, ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਤੇਰਾ ਕੰਮ ਹੈ ਜਿਹੜਾ ਉਹ ਨੇਪਰੇ ਨਹੀਂ ਚੜਾਇਆ, ਤੈਨੂੰ ਕੰਮਕਾਰ ਦੇ ਵਿੱਚ ਤਰੱਕੀ ਨਹੀਂ ਮਿਲ ਰਹੀ ਤੇ ਤੂੰ ਆਪਣੀ ਭੁੱਲ ਬਖਸ਼ਾ ਲੈ। guruduwarasahib ਤੇ ਜੇ ਤੇਰੀ ਆਸਥਾ ਹੈ, ਇੱਕ ਕਿਸੇ ਹੋਰ ਦੀਨ ਦੇ ਵਿੱਚ ਤੇਰੀ ਆਸਥਾ ਨਹੀਂ ਹੋਣੀ ਚਾਹੀਦੀ, ਕਿਸੇ ਹੋਰ ਧਰਮ ਦੇ ਵਿੱਚ ਜਾਂ ਕਿਸੇ ਕਿਸਮ ਦੀ ਗੱਲਬਾਤ ਤੂੰ ਐਵੇਂ ਨਹੀਂ ਮੰਨਦਾ। ਜੋ ਮੰਨਦਾ ਹੈ ਉਸ ਨੂੰ ਮੁਬਾਰਕ ਹੈ, ਤੂੰ ਨਹੀਂ ਮੰਨਦਾ, ਪਰ ਤੂੰ ਉਹ ਚੀਜ਼ ਤਾਂ ਮੰਨ ਜਿਹੜਾ ਤੈਨੂੰ ਉਪਦੇਸ਼ ਦਿੱਤਾ ਹੈ। ਨਿਤਨੇਮ ਕਰਿਆ ਕਰ, ਜ਼ਿਆਦਾ ਨਹੀਂ ਕਰ ਸਕਦਾ ਥੋੜਾ ਕਰ ਲਿਆ ਕਰ, ਇੱਕ ਵਾਰ ਥੋੜੇ ਚਿਰ ਤੋਂ ਸ਼ੁਰੂਆਤ ਕਰ ਲੈ, ਹੌਲੀ ਹੌਲੀ ਪਰਮਾਤਮਾ ਆਪੇ ਬਾਂਹ ਫੜ ਲੈਣਗੇ। ਇੱਕ ਵਾਰ ਤੂੰ ਗੁਰਦੁਆਰੇ ਆਉਣਾ ਸ਼ੁਰੂ ਕਰ, ਜੇ ਬਹੁਤੀ ਵਾਰ ਨਹੀਂ ਆ ਸਕਦਾ, ਹਫ਼ਤੇ ਵਿੱਚ ਤਿੰਨ ਦਿਨ ਕੱਢ ਲੈ, ਉਸ ਤੋਂ ਬਾਅਦ ਸੱਤ ਦਿਨ ਕਰ ਲਈਂ, ਉਸ ਤੋਂ ਬਾਅਦ ਹਰ ਦਿਨ ਦੇ ਵਿੱਚ ਦੋ ਵਾਰ ਆ ਜਾਇਆ ਕਰੀਂ। ਪਰ ਕਿਤੋਂ ਸ਼ੁਰੂਆਤ ਤਾਂ ਕਰ ਭਾਈ, ਇੱਕ ਵਾਰ ਕਰਕੇ ਵੇਖ ਲੈ, ਅਜਮਾ ਕੇ ਵੇਖ ਲੈ, ਤੈਨੂੰ ਥੋੜੇ ਦਿਨਾਂ ਦੇ ਵਿੱਚ ਨਤੀਜਾ, ਰਿਜ਼ਲਟ ਮਿਲ ਜਾਵੇਗਾ। ਇੰਜ ਨਹੀਂ ਕਿ ਜੇ ਬਹੁਤ ਵਾਰੀ ਕੀ ਹੁੰਦਾ ਹੈ ਕਿ ਕਿਸੇ ਨੇ ਸਾਨੂੰ ਰਾਹ ਟੱਪ ਲਿਆ ਵੀ ਕੋਈ ਬੰਦਾ ਹੁੰਦਾ ਦਾਣੇ ਮੰਗ ਰਿਹਾ ਹੁੰਦਾ, ਕਹਿੰਦਾ ਆ ਭਾਈ ਮੈਂ ਤੇਰਾ ਹੱਥ ਵੇਖਾਂ, ਆਪਾਂ ਹੱਥ ਨਹੀਂ ਵਿਖਾਉਂਦੇ, ਫਿਰ ਵੀ ਉਹ ਦੋ ਚਾਰ ਗੱਲਾਂ ਕਹਿ ਦਿੰਦਾ ਕਿ ਮੈਂ ਤੇਰੇ ਮੱਥੇ ਤੇ ਪੜ੍ਹ ਕੇ ਦੱਸ ਸਕਦਾ ਵੀ ਅਗਲੇ ਹਫ਼ਤੇ ਤੇਰੇ ਨਾਲ ਫਲਾਣਾ ਕੰਮ ਹੋ ਜਾਏਗਾ। ਜੇ ਸੱਚੀ ਹੋ ਜਾਵੇ, ਕੋਈ ਇੰਸੀਡੈਂਸ ਹੁੰਦਾ ਹੈ ਤੇ ਆਪਾਂ ਬਾਅਦ ਵਿੱਚ ਉਹ ਬੰਦਾ ਲੱਭਦੇ ਰਹਿੰਦੇ ਹਾਂ ਕਿ ਉਹ ਬੰਦਾ ਤਾਂ ਬੜਾ ਪਹੁੰਚਿਆ ਹੋਇਆ ਸੀ, ਉਹਨੇ ਮੈਨੂੰ ਫਲਾਣੀ ਗੱਲ ਦੱਸ ਦਿੱਤੀ ਸੀ। ਪਰ ਅਸਲ ਵਿੱਚ ਆਪਾਂ ਇਸ ਦੇ ਪਿਛਲੇ ਕਾਰਨ ਨਹੀਂ ਵੇਖੇ। ਬਹੁਤੀ ਵਾਰ ਕੋਈ ਬੰਦਾ ਸਾਡੇ ਕੋਲੇ ਆਉਂਦਾ ਹੈ ਦਾਣੇ ਲੈ ਕੇ, ਸਾਨੂੰ ਕਹਿੰਦਾ ਕਿ ਤੂੰ ਸਭ ਦਾ ਭਲਾ ਕਰ ਦੇ, ਤੇਰਾ ਭਲਾ ਕੋਈ ਨਹੀਂ ਕਰਦਾ। ਤੇ ਅਕਸਰ ਹਰ ਇੱਕ ਬੰਦੇ ਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਹਰੇਕ ਨਾਲ ਚੰਗਾ ਕਰਦਾ ਹਾਂ, ਮੇਰੇ ਨਾਲ ਕੋਈ ਨਹੀਂ ਚੰਗਾ ਕਰਦਾ। ਆਪਾਂ ਸਮਝ ਲੈਂਦੇ ਹਾਂ ਕਿ ਇਹ ਬੰਦਾ ਵੱਡਾ ਪਹੁੰਚਿਆ ਹੋਇਆ, ਜਾਂ ਕੋਈ ਕਹਿ ਦਿੰਦਾ ਇੰਨੇ ਤੇਰੇ ਭਰਾ ਨੇ ਕਿ ਮੈਂ ਤੇਰੇ ਬਾਰੇ ਹੋਰ ਵੀ ਕੁਝ ਦੱਸ ਸਕਦਾ। ਉਹਦੀਆਂ ਗੱਲਾਂ ਵਿੱਚ ਵੀ ਤੁਸੀਂ ਆ ਜਾਂਦੇ ਹੋ, ਭਾਵੇਂ ਉਹ ਕਿਸੇ ਪਿਛਲੇ ਘਰ ਦੇ ਪੁੱਛ ਕੇ ਆਇਆ ਹੋਵੇ ਕਿ ਉਹ ਕਿੰਨੇ ਭੈਣ ਭਰਾ ਨੇ, ਜਾਂ ਪੰਜ ਦਿਨ ਪਹਿਲਾਂ ਉਹਨੇ ਸਾਰੇ ਪਿੰਡ ਵਾਲਿਆਂ ਦਾ ਪਤਾ ਕਰਕੇ ਦਾਣੇ ਮੰਗਣ ਆਇਆ ਹੋਵੇ। ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਇਸ ਦੁਨੀਆ ਦੇ ਵਿੱਚ ਕੁਝ pandit ਬਹੁਤ ਵਧੀਆ ਜਾਣਕਾਰੀ ਰੱਖਦੇ ਹਨ। ਹੁਣ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਵੇ, ਪਰ ਬਹੁਤੇ ਅੱਜ ਕੱਲ੍ਹ ਆਪਾਂ ਜਿਹੜੇ ਮੰਗਤੇ ਦੇਖਦੇ ਹਾਂ, ਇਹਨਾਂ ਨੇ ਕਿਤੇ ਕੋਈ ved ਨਹੀਂ ਪੜ੍ਹੇ ਹੁੰਦੇ, ਕਿਤੇ ਕੋਈ kuraan ਨਹੀਂ ਪੜ੍ਹੀ ਹੁੰਦੀ। ਇਸ ਤਰ੍ਹਾਂ ਹੀ ਇਹਨਾਂ ਨੇ ਦੁਕਾਨਦਾਰੀਆਂ ਬਣਾਈਆਂ ਨੇ, ਕਿਤੋਂ ਕੋਈ ਸਿੱਖ ਕੇ ਨਹੀਂ ਆਉਂਦੇ, ਕਿਸੇ ਵੀ ਇਹਨਾਂ ਨੇ ਧਾਰਮਿਕ ਗ੍ਰੰਥ ਦਾ ਅਧਿਐਨ ਨਹੀਂ ਕੀਤਾ, ਬਹੁਤਿਆਂ ਨੇ ਸਿਰਫ ਦੁਕਾਨਦਾਰੀਆਂ ਬਣਾਈਆਂ ਨੇ। ਕਦੇ ਵੀ ਤੁਸੀਂ ਦੇਖੋਗੇ ਕਿ ਤੁਹਾਨੂੰ ਛੇਤੀ ਕੀਤੀਆਂ ਜਿਹੜੀ ਇਹ ਦੁਕਾਨਦਾਰੀ ਚਲਾਉਂਦੇ ਨੇ ਲੋਕ, ਇਹ ਤੁਹਾਨੂੰ ਮੁਫਤ ਦੇ ਵਿੱਚ ਕੰਮ ਨਹੀਂ ਕਰਦੇ, ਤੇ ਜਿਹੜੇ ਪਹੁੰਚੇ ਹੋਏ ਲੋਕ ਨੇ ਉਹ ਕਦੇ ਵੀ ਤੁਹਾਡੇ ਤੋਂ ਕੁਝ ਮੰਗਦੇ ਨਹੀਂ। ਇਸ ਕਰਕੇ ਹਰ ਇੱਕ ਦੀਆਂ ਗੱਲਾਂ ਦੇ ਵਿੱਚ ਆਉਣਾ ਬੰਦ ਕਰ ਦਿਓ। ਆਸਥਾ ਜਿਸ ਦੀ ਹੈ, ਵਿਸ਼ਵਾਸ ਜਿਸ ਦਾ ਹੈ, ਕੋਈ ਬੰਦਾ ਮੰਨਦਾ ਹੈ ਮੈਂ ਇਸ ਤਰੀਕੇ ਨਾਲ ਘਰ ਬਣਵਾਉਣਾ ਹੈ, ਉਹ ਜੀ ਸਦਕੇ ਬਣਵਾ ਲਵੇ, ਉਸ ਨੂੰ ਮੁਬਾਰਕ ਹੈ, ਉਸ ਨੂੰ ਨਵੇਂ ਘਰ ਦੀ ਮੁਬਾਰਕਬਾਦ ਦਿਓ, ਪਰਮਾਤਮਾ ਉਹਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਉਹਦੇ ਘਰ ਵਿੱਚ ਉਸ ਦੀਆਂ ਤਰੱਕੀਆਂ ਹੋਣ। ਪਰ ਜੇ ਤੁਸੀਂ ਨਹੀਂ ਮੰਨਦੇ, ਤੁਸੀਂ ਸਿੱਖ ਧਰਮ ਦੇ ਨਾਲ ਸੰਬੰਧਿਤ ਹੋ, ਤੁਹਾਡਾ ਗੁਰੂ ਤੇ ਵਿਸ਼ਵਾਸ ਹੈ, ਫਿਰ ਘੱਟੋ ਘੱਟ ਇੰਨਾ ਕੰਮ ਜ਼ਰੂਰ ਕਰੋ ਕਿ ਇੱਕ ਵਾਰ ਗੁਰਦੁਆਰੇ ਦੇ ਭਾਈ ਸਾਹਿਬ ਨਾਲ ਜਾ ਕੇ ਗੱਲ ਕਰੋ ਕਿ ਭਾਈ ਸਾਹਿਬ, ਮੈਂ ਘਰ ਬਣਾਉਣਾ ਹੈ, ਜਦੋਂ ਮੈਂ ਨੀਂਹ ਰੱਖਾਂਗਾ ardaas ਕਰਿਓ, ਜਦੋਂ ਘਰ ਬਣਵਾ ਲਿਆ ਉਦੋਂ ਆ ਕੇ ਤੁਸੀਂ sukhmanisahib ਦਾ path ਕਰਨਾ ਹੈ, ਉਸ ਦਾ ਪ੍ਰਬੰਧ ਕਰ ਦਿਓ ਆਪਣੇ ਘਰ ਦੇ ਵਿੱਚ। ਆਪਾਂ ਜੇ ਆਪ ਪਾਠ ਨਹੀਂ ਕਰ ਸਕਦੇ, ਹਰੇਕ ਦੇ ਕੋਲ ਮੋਬਾਈਲ ਹਨ, ਹਰ ਇੱਕ ਦੇ ਘਰੇ ਟੀਵੀ ਹਨ, ਉਹ ਲਾ ਕੇ ਸਵੇਰੇ ਕਾਫੀ ਉੱਚੀ ਜਿਹੜੀ ਆਵਾਜ਼ ਹੈ ਜਦੋਂ ਘਰ ਦੇ ਵਿੱਚ ਚੱਲੇਗਾ। ਜਿਵੇਂ ਕਿ ਬਹੁਤੇ ਲੋਕ ਕਹਿੰਦੇ ਹਨ ਕਿ ਸਾਡੇ ਬੱਚੇ ਡਿਸਟਰਬ ਹੁੰਦੇ ਨੇ, ਵੈਸੇ ਤਾਂ ਪਹਿਲਾਂ ਬੱਚਿਆਂ ਦੇ ਮਨ ਵਿੱਚ ਹੀ ਗੱਲ ਬਿਠਾਓ ਕਿ ਇਹ ਚੰਗੀ ਚੀਜ਼ ਹੈ, ਇਹ ਡਿਸਟਰਬੈਂਸ ਵਾਲੀ ਚੀਜ਼ ਨਹੀਂ ਹੈ, ਇਹ ਸ਼ਾਂਤੀ ਵਾਲੀ ਚੀਜ਼ ਹੈ ਤੇ ਇਹ ਪੋਜ਼ੀਟਿਵ ਐਨਰਜੀ ਵਾਲੀ ਚੀਜ਼ ਹੈ। ਪਰ ਫਿਰ ਵੀ ਚਲੋ ਬੱਚਿਆਂ ਨੇ ਕੋਈ ਸਕੂਲ ਦਾ ਕੰਮ ਕਰਨਾ ਜਾਂ ਸੌ ਕੁਝ ਹੋਰ ਚੀਜ਼ਾਂ, ਬੱਚੇ ਵੀ ਕਈ ਬਹਾਨੇ ਬਣਾ ਦਿੰਦੇ ਨੇ। ਉਦੋਂ ਆਵਾਜ਼ ਦੇ ਵਿੱਚ sukhmanisahib ਦਾ path, japjisahib ਦਾ path, choupai sahib ਦਾ path ਲਾ ਦਿਓ ਜਦੋਂ ਬੱਚੇ ਸਕੂਲ ਗਏ ਹੋਣ। ਕਹਿਣ ਤੋਂ ਭਾਵ ਅਸੀਂ ਜਿਸ ਘਰ ਦੇ ਵਿੱਚ ਰਹਿੰਦੇ ਹਾਂ, ਜਿਸ ਦੇ ਵਿੱਚ ਜੀਵਨ ਬਤੀਤ ਕਰਨਾ ਹੈ, ਉਸ ਨੂੰ ਆਪਾਂ ਪਹਿਲਾਂ ਖੁਦ ਇੱਕ ਪਵਿੱਤਰ ਜਗ੍ਹਾ ਬਣਾਈਏ, ਪਵਿੱਤਰ ਜਗ੍ਹਾ ਦਾ ਦਰਜਾ ਦਈਏ। ਆਪਾਂ ਇਸ ਦੀ ਗੱਲ ਨੂੰ ਪੱਕਾ ਕਰ ਲਈਏ ਕਿ ਹਰ ਰੋਜ਼ ਸਾਡੇ ਘਰ ਦੇ ਵਿੱਚ ਘੱਟੋ ਘੱਟ ਇੱਕ ਵਾਰ ਨਿਤਨੇਮ ਪੜ੍ਹਿਆ ਜਾਵੇ, ਇੱਕ ਵਾਰ ਸੁਣਿਆ ਜਾਵੇ। ਕੀਰਤਨ ਵੀ ਸਾਡੇ ਘਰ ਵਿੱਚ ਨਿਯਮਿਤ ਰੂਪ ਦੇ ਵਿੱਚ ਹੋਣਾ ਚਾਹੀਦਾ ਹੈ। ਬਹੁਤੇ ਲੋਕ ਕਹਿੰਦੇ ਨੇ ਵੀ ਸਾਡੇ ਘਰੇ ਘਰੇਲੂ ਕਲੇ ਕਲੇਸ਼ ਬਹੁਤ ਹੈ। ਭਾਈ ਰਵੇਗਾ ਵੀ, ਜਦੋਂ ਤੁਸੀਂ ਪਰਮਾਤਮਾ ਦਾ ਨਾਮ ਨਹੀਂ ਲੈਣਾ, ਸਾਰਾ ਦਿਨ ਤੁਹਾਡੇ ਲੜਾਈ ਵਾਲੇ ਪ੍ਰੋਗਰਾਮ ਚੱਲੇ ਨੇ, ਫਿਲਮਾਂ ਚੱਲਣੀਆਂ ਨੇ, ਕੁਝ ਨਾ ਕੁਝ ਉਹਦਾ ਅਸਰ ਤੁਹਾਡੇ ਤੇ ਵੀ ਪਵੇਗਾ। ਉਸ ਦੀ ਥਾਂ ਤੇ ਜੇ ਤੁਸੀਂ ਪਰਮਾਤਮਾ ਦਾ ਨਾਮ ਲੈਣ ਲੱਗ ਪਓਗੇ, ਪੁੰਨ ਦਾਨ ਕਰਨ ਲੱਗ ਜਾਓਗੇ, ਤਾਂ ਆਪਣੇ ਆਪ ਜਿਹੜਾ ਹੈ ਮਾਹੌਲ ਉਹ ਵਧੀਆ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਤੇ ਜੇ ਵਿਚਾਰ ਕਰਦਿਆਂ ਹੋਇਆਂ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ ਜੀ। ਤੇ ਜੇਕਰ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।